ਨੀ ਚੱਲ ਅਸਲੀ JANNAT ਚੱਲੀਏ, ਨਿੱਤ ਕਰਦੀ ਉਡੀਕਾਂ ਜੋ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਉੱਤੇ। ਪੇਸ਼ ਹੈ ਰਚਨਾ JANNAT। ਓ ਚੜਦੇ ਸੂਰਜ ਵਰਗੀਏ, ਤੇਰੀ ਕਿਰਨਾ ਵਰਗੀ ਲੋਅ, ਤੇਰਾ ਦਗ ਦਗ ਕਰਦਾ ਹੁਸਨ ਹੈ। ਓ ਤੇਰਾ ਦਗ ਦਗ ਕਰਦਾ ਹੁਸਨ ਹੈ, ਪਰ ਦੂਰ ਹੈ ਲੱਖਾਂ ਕੋਹ। ਨੀ ਤੂੰ ਮੋਤੀ ਬੂੰਦ ਤਰੇਲ ਦੀ, ਨੀ ਤੂੰ ਮੋਤੀ ਬੂੰਦ ਤਰੇਲ ਦੀ, ਫੁੱਲਾਂ ਤੇ ਦਿਸਦੀ ਜੋ। ਜੇ ਛੂਹਿਆ ਤਾਂ ਮੈਂ ਸਿਮਟ ਜਾਊਂ, ਜੇ ਛੂਹਿਆ ਤਾਂ ਮੈਂ ਸਿਮਟ ਜਾਊਂ, ਜਾਊਂ ਪੱਤੀਆਂ ਵਿੱਚ ਸਮੋ। ਨੀ ਤੂੰ ਸੂਹਾ ਫੁੱਲ ਗੁਲਾਬ ਦਾ, ਹੋ ਨੀ ਤੂੰ ਸੂਹਾ ਫੁੱਲ ਗੁਲਾਬ ਦਾ, ਤੇਰੇ ਅੰਗ ਅੰਗ ਵਿੱਚ ਖੁਸ਼ਬੂ। ਨੀ ਤੂੰ ਕਲੀਆਂ ਵਾਂਗੂ ਮਹਿਕਦੀ, ਹੋ ਨੀ ਤੂੰ ਕਲੀਆਂ ਵਾਂਗੂ ਮਹਿਕਦੀ, ਲਵਾਂ ਮਾਲਾ ਵਿੱਚ ਪਰੋ। ਨੀ ਫੁੱਲਾਂ ਤੇ ਉੱਡਦੀ ਏ ਤਿਤਲੀਏ, ਨੀ ਫੁੱਲਾਂ ਤੇ ਉੱਡਦੀ ਏ ਤਿਤਲੀਏ, ਇੱਕ ਪਲ ਤਾਂ ਜਰਾ ਖਲੋ। ਨੀ ਤੇਰੇ ਸੋਹਣੇ ਸੋਹਣੇ ਪਰਾਂ ਤੇ, ਤੇਰੇ ਸੋਹਣੇ ਸੋਹਣੇ ਪਰਾਂ ਤੇ ਕੋਈ ਗਿਆ ਹੈ ਆਸ਼ਿਕ ਹੋ। ਨੀ ਤੂੰ ਠੰਡੀ ਹਵਾ ਸਵੇਰ ਦੀ, ਓ ਨੀ ਤੂੰ ਠੰਡੀ ਹਵਾ ਸਵੇਰ ਦੀ, ਜਿਵੇਂ ਸੁੰਨ ਝਾੜਦਾ ਪੋ। ਨੀ ਤੂੰ ਮਸਤੀ ਜਾਵੇਂ ਬਖੇਰਦੀ, ਹੋ ਨੀ ਤੂੰ ਮਸਤੀ ਜਾਵੇਂ ਬਖੇਰਦੀ, ਜਾਵੇਂ ਅੰਗ ਅੰਗ ਨੂੰ ਤੂੰ ਛੋਹ। ਨੀ ਤੂੰ ਪੰਛੀ ਕੋਈ ਅਸਮਾਨ ਦਾ, ਹੋ ਨੀ ਤੂੰ ਪੰਛੀ ਕੋਈ ਅਸਮਾਨ ਦਾ, ਜਾਂ ਘੁੱਗੀਆਂ ਜਾਪੇ ਦੋ। ਨੀ ਤੂੰ ਚਿੜੀਆਂ ਵਾਂਗੂ ਚਹਿਕਦੀ, ਹੋ ਨੀ ਤੂੰ ਚਿੜੀਆਂ ਵਾਂਗੂ ਚਹਿਕਦੀ, ਤਾਈਓ ਤਾਂ ਆਉਂਦਾ ਮੋਹ। ਨੀ ਤੂੰ ਬੱਦਲੀ ਇੱਕ ਅਸਮਾਨ ਦੀ, ਹੋ ਨੀ ਤੂੰ ਬੱਦਲੀ ਇੱਕ ਅਸਮਾਨ ਦੀ, ਆ ਹੁਣ ਕਣੀਆਂ ਨਾ ਲਕੋ। ਨੀ ਤੂੰ ਛਮ ਛਮ ਕਰਕੇ ਬਰਸ ਜਾ, ਤੂੰ ਛਮ ਛਮ ਕਰਕੇ ਬਰਸ ਜਾ, ਮੈਨੂੰ ਸਾਰਾ ਦਿਨ ਭਿਗੋ। ਫਿਰ ਹੁੰਦੀ ਵਿੱਚ ਬਰਸਾਤ ਦੇ, ਉਹ ਫਿਰ ਹੁੰਦੀ ਵਿੱਚ ਬਰਸਾਤ ਦੇ, ਆ ਤੂੰ ਵੀ ਕੋਲ ਖਲੋ। ਨੀ ਤੇਰੇ ਭਿੱਜ ਗਏ ਸਾਰੇ ਕੱਪੜੇ, ਹੋ ਤੇਰੇ ਭਿੱਜ ਗਏ ਸਾਰੇ ਕੱਪੜੇ, ਤੇਰੇ ਸਿਰ ਚੋਂ ਪਾਣੀ ਚੋ, ਜਿਵੇਂ ਮੂਰਤੀ ਤੂੰ ਖਜੁਰਾਹੋ ਦੀ। ਹੋ ਜਿਵੇਂ ਮੂਰਤੀ ਤੂੰ ਖਜੁਰਾਹੋ ਦੀ, ਬਾਰਿਸ਼ ਨੇ ਦਿੱਤੀ ਧੋ, ਤੇਰਾ ਹੱਥ ਫੜ ਕੇ ਮੈਂ ਚੁੰਮ ਲਾਂ। ਉਹ ਤੇਰਾ ਹੱਥ ਫੜ ਕੇ ਮੈਂ ਚੁੰਮ ਲਾਂ, ਜਾਵਾਂ ਖ਼ੁਆਬਾਂ ਦੇ ਵਿੱਚ ਖੋ, ਨੀ ਤੇਰੀ JANNAT ਜਿਹੀ ਗਲਵੱਕੜੀ। ਹੋ ਤੇਰੀ JANNAT ਜਿਹੀ ਗਲਵੱਕੜੀ, ਤੇਰਾ ਕਹਿਣਾ ਆਏ ਓਹੋ, ਨੀ ਅੱਜ ਕਾਹਤੋਂ ਬਾਹਾਂ ਕੱਸੀਆਂ। ਹੋ ਅੱਜ ਕਾਹਤੋਂ ਬਾਹਾਂ ਕੱਸੀਆਂ, ਪਲਕਾਂ ਨੂੰ ਰੱਖਿਆ ਢੋ, ਨੀ ਤੇਰੇ ਵਗ ਪਏ ਨੈਣੋਂ ਅੱਥਰੂ। ਨੀ ਤੇਰੇ ਵਗ ਪਏ ਨੈਣੋਂ ਅੱਥਰੂ, ਕਿਉਂ ਲੱਗ ਪਈ ਹੁਣ ਤੂੰ ਰੋ, ਨੀ ਇਹ ਜ਼ਾਲਮ ਹੁੰਦੀ ਦੁਨੀਆ। ਨੀ ਇਹ ਜ਼ਾਲਮ ਹੁੰਦੀ ਦੁਨੀਆ, ਤਾਈਓਂ ਤਾਂ ਆਉਂਦਾ ਰੋਹ, ਨੀ ਜੋ ਕਰਦੇ ਨੇ ਮੁਹੱਬਤਾਂ। ਨੀ ਜੋ ਕਰਦੇ ਨੇ ਮੁਹੱਬਤਾਂ, ਇਹ ਜ਼ਿੰਦਗੀ ਨੂੰ ਲੈਂਦੇ ਖੋਹ, ਨੀ ਚੱਲ ਅਸਲੀ JANNAT ਚੱਲੀਏ। ਨੀ ਚੱਲ ਅਸਲੀ JANNAT ਚੱਲੀਏ, ਨਿੱਤ ਕਰਦੀ ਉਡੀਕਾਂ ਜੋ, ਨੀ ਚੱਲ ਅਸਲੀ JANNAT ਚੱਲੀਏ। ਨੀ ਚੱਲ ਅਸਲੀ JANNAT ਚੱਲੀਏ, ਨੀ ਚੱਲ ਅਸਲੀ JANNAT ਚੱਲੀਏ। Thank you.